ਇਸ ਵਕਤ ਮੌਜੂਦ ਆ ਮੈਂ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ, ਠੀਕ ਆ, ਜਿਹਨੂੰ ਹਾਊਸ ਆਫ ਕਾਮਨਸ ਵੀ ਕਿਹਾ ਜਾਂਦਾ। ਸਾਹਮਣੇ ਜਿਹੜੀ ਹੈਗਾ ਬਿਲਡਿੰਗ ਨਜ਼ਰ ਆ ਰਹੀ ਹੈ, ਇੱਥੇ ਹੀ ਤੁਹਾਡਾ ਭਵਿੱਖ ਤੈਅ ਕੀਤਾ ਜਾਣਾ ਵੀ ਕਿੰਨੀ ਆਪਾਂ ਗੱਲ ਕਰੀਏ ਕਿਹੋ ਜਿਹੀਆਂ ਪਾਲਿਸੀਆਂ ਹੋਣਗੀਆਂ ਕੈਨੇਡਾ ਦੀਆਂ, ਹਨਾ। ਤਾਂ ਪਰ ਇੱਕ ਗੱਲ ਇੱਥੇ ਇਹ ਦੇਖੋ ਵੀ ਪਾਰਲੀਮੈਂਟ ਆ, ਪਰ ਇੱਥੇ ਬਾਹਲੀ ਜ਼ਿਆਦਾ ਸਿਕਿਉਰਿਟੀ ਨਹੀਂ ਆ। ਕਾਰਨ ਆ ਕਿਉਂਕਿ ਸੇਫ ਦੇਸ਼ ਆ। ਜੇ ਆਪਾਂ ਉਹਦੇ ਕੰਪੈਰੀਜ਼ਨ ਇੰਡੀਆ ਦੀ ਗੱਲ ਕਰੀਏ ਤਾਂ ਇੰਡੀਆ ਦੇ ਵਿੱਚ ਤੁਹਾਨੂੰ ਪਤਾ ਕਿ ਚਾਹੇ ਆਪਾਂ ਪਾਰਲੀਮੈਂਟ ਕੀ, ਆਪਾਂ ਵਿਧਾਨ ਸਭਾ ਵੀ ਜਾਣਾ ਹੋਵੇ ਤਾਂ ਬੰਦਿਆਂ ਨੂੰ ਲੰਘਣ ਨਹੀਂ ਦਿੱਤਾ ਜਾਂਦਾ। ਕਾਰਨ ਹੈ ਕਿ ਸਾਡੀਆਂ ਥੋੜ੍ਹੀਆਂ ਸਰਹੱਦਾਂ ਵੀ, ਸਾਡੇ ਗੁਆਂਢੀ ਮੁਲਕਾਂ ਦੀ ਵੀ ਸਾਡੇ ਤੇ ਜਿਹੜੀ ਹੈਗੀ ਆ ਟੇਢੀ ਅੱਖ ਰਹਿੰਦੀ ਹੈ। ਬਾਕੀ ਸਾਡੇ ਇੰਟੀਰੀਅਰ ਪ੍ਰੋਬਲਮਾਂ ਹੈਗੀਆਂ, ਪਰ ਕੈਨੇਡਾ ਦਾ ਜਿਹੜਾ ਜ਼ਿਆਦਾਤਰ ਬਾਰਡਰ ਹੈ ਉਹ ਅਮਰੀਕਾ ਨਾਲ ਸ਼ੇਅਰ, ਤੇ ਕੈਨੇਡਾ ਤੇ ਅਮਰੀਕਾ ਦੇ ਵਿੱਚ ਵਪਾਰ ਬਹੁਤ ਹੁੰਦਾ ਹੈ ਨਾ। ਦੂਜੀ ਗੱਲ ਆ ਕਿ ਇਹ ਕੈਨੇਡਾ ਦਾ ਜੇ ਦੇਖਿਆ ਜਾਵੇ, ਕੈਨੇਡਾ ਦੇ ਉੱਪਰ ਅੱਜ ਵੀ ਜਿਹੜਾ ਹੈਗਾ ਬ੍ਰਿਟੇਨ ਦਾ ਰਾਜ ਚੱਲਦਾ, ਠੀਕ ਹੈ, ਬ੍ਰਿਟੇਨ ਦੇ ਰੂਲ ਚੱਲਦੇ ਆ। ਸਾਹਮਣੇ ਜਿਹੜਾ ਕਰਾਊਨ ਮਹਾਰਾਣੀ ਐਲਿਜ਼ਾਬੈਥ ਪਹਿਨਦੀ ਹੈ, ਮਤਲਬ ਕਿ ਜਿਹੜੀ ਇੰਗਲੈਂਡ ਦੀ ਮਹਾਰਾਣੀ ਪਹਿਨਦੀ ਹੈ, ਤਾਂ ਉਹ ਕਰਾਊਨ ਇੱਥੇ ਹੀ ਪਾਇਆ ਜਾਂਦਾ। ਜਦੋਂ ਮੰਨ ਲਓ ਉੱਥੇ ਡੈਥ ਵਗੈਰਾ ਹੁੰਦੀ ਹੈ ਤਾਂ ਇਹਨਾਂ ਨੂੰ ਵੀ ਡਾਊਨ, ਫਲੈਗ ਨੂੰ ਡਾਊਨ ਕਰ ਦਿੱਤਾ ਜਾਂਦਾ। ਤੇ ਇਹ ਮਲਟੀ ਕਲਚਰ ਦੇਸ਼ ਆ। ਤੁਸੀਂ ਇੱਥੇ ਦੇਖ ਸਕਦੇ ਹੋ ਇੱਕ ਸਕੂਲ ਦੇ ਬੱਚੇ ਆਏ ਹੋਏ ਆ, ਠੀਕ ਆ, ਤੇ ਇਹ ਜਿਹੜੇ ਹੈਗੇ ਆ ਸਾਰੇ ਦੇ ਸਾਰੇ ਅੱਡ ਅੱਡ ਨਸਲਾਂ ਦੇ ਤੁਸੀਂ ਦੇਖ ਸਕਦੇ ਹੋ, ਹੈਨਾ। ਪਰ ਇੱਕ ਗੱਲ ਹੋਰ ਆ ਕਿ ਇੱਥੇ ਇੱਕ ਬੜਾ ਵਧੀਆ ਕਰਿਸ਼ਮਾ ਹੈ ਕਿ ਪਾਣੀ ਨੂੰ ਅੱਗ ਲੱਗ ਜਾਂਦੀ ਹੈ। ਕੈਨੇਡਾ ਦੇ ਜਿਹੜਾ ਇਹ ਫੁਹਾਰਾ, ਇਹਦੇ 'ਚ ਪਾਣੀ ਨੂੰ ਅੱਗ ਲੱਗੀ ਹੋਈ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਕਿਉਂਕਿ ਥੱਲਿਓਂ ਉਹਦੇ ਗੈਸ ਨਿਕਲਦੀ ਹੈ। ਜਿਵੇਂ ਮੈਂ ਤੁਹਾਨੂੰ ਦਿਖਾਇਆ ਸੀਗਾ ਬਾਕੂ ਦੇ ਵਿੱਚ ਜਿਹੜਾ ਹੈਗਾ ਫਾਇਰ ਟੈਂਪਲ, ਠੀਕ ਹੈ, ਤਾਂ ਉਸ ਤਰ੍ਹਾਂ ਦੇ ਇੱਥੇ ਵੀ ਇਹ ਚੀਜ਼ਾਂ ਬਣੀਆਂ ਹੋਈਆਂ। ਪਰ ਇਹ ਸਾਰਾ ਦਾ ਸਾਰਾ ਸ਼ਹਿਰ ਦਾ ਨਾਂ ਹੈਗਾ ਆਟਵਾ, ਠੀਕ ਆ, ਤੇ ਇਹ ਸਾਰਾ ਸਾਰਾ ਜਿਹੜਾ ਹੈਗਾ ਆਪਾਂ ਕਹਾਂਗੇ ਮੇਨ ਟੂਰਿਸਟ ਅਟਰੈਕਸ਼ਨ ਹੈ। ਇੱਥੇ ਅਲੱਗ-ਅਲੱਗ ਸਟੈਚੂ ਲੱਗੇ ਹੋਏ ਆ, ਮੈਂ ਉਹਨਾਂ ਨੂੰ ਨਾਲ ਨਾਲ ਐਡ ਵੀ ਕਰ ਦੂੰਗਾ, ਠੀਕ ਆ, ਜਿੱਥੇ ਇਹਨਾਂ ਦੇ ਵਾਸਤੇ ਜਿਨ੍ਹਾਂ ਬੰਦਿਆਂ ਨੇ ਜਾਨਾਂ ਕੁਰਬਾਨ ਕੀਤੀਆਂ, ਜਿਨ੍ਹਾਂ ਨੇ ਦੇਸ਼ ਦਾ ਨਾਂ ਰੌਸ਼ਨ ਕੀਤਾ, ਉਹਨਾਂ ਨੂੰ ਯਾਦ ਕੀਤਾ ਜਾਂਦਾ। ਇਹ ਸਾਨੂੰ ਮੈਂ ਦੱਸ ਦਿਆਂ ਕਿ ਜਿਵੇਂ ਬੁੱਕਣ ਸਿੰਘ, ਜਿਹੜੇ ਸਰਦਾਰ ਬੁੱਕਣ ਸਿੰਘ ਸੀਗੇ, ਉਹ ਕੈਨੇਡਾ ਦੇ ਪਹਿਲੇ ਜਿਹੜਾ ਹੈਗਾ ਸਿੱਖ ਫੌਜੀ ਸੀਗੇ, ਜਿਨ੍ਹਾਂ ਨੇ ਪਹਿਲੀ ਵਰਲਡ ਵਾਰ ਦੇ ਵਿੱਚ ਕੈਨੇਡਾ ਲਈ ਸ਼ਹੀਦ ਹੋਏ, ਤੇ ਉਹਨਾਂ ਦੀ ਯਾਦ ਦੇ ਵਿੱਚ ਆਪਾਂ ਗੱਲ ਕਰੀਏ ਬਰੈਂਪਟਨ ਦੇ ਵਿੱਚ ਸਕੂਲ ਵੀ ਖੋਲ੍ਹਿਆ ਗਿਆ। ਮੈਂ ਉਹ ਸਕੂਲ ਦੀ ਵੀਡੀਓ ਸ਼ੂਟ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਕਿਉਂਕਿ ਪ੍ਰਾਈਵੇਸੀ ਹੁੰਦੀ ਹੈ ਇੱਥੇ ਬੱਚਿਆਂ ਦੀ, ਹਨਾ, ਟੀਚਰਾਂ ਦੀ, ਤੇ ਤਾਂ ਕਰਕੇ ਫਿਰ ਉਹ ਬਣਾਉਣ ਵਾਸਤੇ ਜਿਹੜਾ ਹੈਗਾ ਪੂਰੇ ਦਾ ਪੂਰੇ ਬੋਰਡ ਤੋਂ ਆਪਾਂ ਨੂੰ ਜਿਹੜੀ ਪਰਮਿਸ਼ਨ ਲੈਣੀ ਪੈਂਦੀ ਆ। ਸੋ ਐਡਾ ਵੱਡਾ ਕੰਮ ਆਪਣੇ ਤੋਂ ਹੋਣਾ ਨਹੀਂ ਸੀ ਹਜੇ, ਆਉਣ ਵਾਲੇ ਟਾਈਮ 'ਚ ਹੋਊਗਾ ਤਾਂ ਜ਼ਰੂਰ ਦੱਸਾਂਗੇ। ਤੇ ਇਹ ਸਾਰਾ ਤੁਸੀਂ ਦੇਖ ਸਕਦੇ ਹੋ ਵੀ ਇੱਕ ਬਹੁਤ ਸੋਹਣੀ ਕੰਟਰੀ ਆ ਯਾਰ, ਤੇ ਵਾਕਈ ਇੱਥੇ ਦਿਲ ਲੱਗਦਾ। ਮੈਂ ਕਹਿੰਦਾ ਵੀ ਆਪਾਂ ਐਵੇਂ ਨਹੀਂ ਕਹਿੰਦੇ ਵੀ ਕਿ ਪੰਜਾਬੀ ਇੱਥੋਂ ਗਏ ਨਹੀਂ, ਕਾਰਨ ਹੈ ਕਿਉਂਕਿ ਇੱਥੇ ਦਿਲ ਹੀ ਬੰਦਿਆਂ ਦਾ ਮੇਰੇ ਹਿਸਾਬ ਨਾਲ ਜ਼ਿਆਦਾ ਲੱਗ ਗਿਆ। ਕਾਰਨ ਹੈ ਕਿ ਇੱਥੇ ਪੀਸਫੁਲ ਐਨਵਾਇਰਮੈਂਟ ਆ, ਠੀਕ ਹੈ, ਜਿੰਨਾ ਚਿਰ ਤੁਸੀਂ ਗਲਤੀ ਨਹੀਂ ਕਰਦੇ ਓਨਾ ਚਿਰ ਤੁਹਾਡੇ ਤੇ ਕੋਈ ਜਿਹੜਾ ਹੈਗਾ ਆਬਜੈਕਸ਼ਨ ਨਹੀਂ ਹੁੰਦੀ। ਲੋਕ ਇਸੇ ਪਾਰਲੀਮੈਂਟ ਦੇ ਅੱਗੇ ਆ ਕੇ ਪ੍ਰੋਟੈਸਟ ਕਰਦੇ ਆ। ਪ੍ਰੋਟੈਸਟ ਕਰਨ ਵਾਸਤੇ ਇਹਨਾਂ ਨੇ ਆਹ ਥਾਂ ਵੀ ਰੱਖੀ ਹੋਈ ਆ ਮੇਰੇ ਹਿਸਾਬ ਨਾਲ, ਨਹੀਂ ਤਾਂ ਜ਼ਿਆਦਾਤਰ ਤਾਂ ਜਿਹੜਾ ਆਹ ਗਲੀ ਜਿਹੀ ਲੰਘੀ ਜਾਂਦੀ ਹੈ ਨਾ, ਉੱਥੇ ਬੰਦੇ ਖੜ੍ਹੇ ਹੁੰਦੇ ਆ ਤੇ ਉਹਨਾਂ ਨੂੰ ਦੇਖ ਕੇ ਲੋਕ ਹਾਰਨ ਹੂਰਨ ਵਜਾ ਜਾਂਦੇ ਆ ਵੀ ਜਿਹੜੇ ਉਹਨਾਂ ਦੇ ਸਹਿਮਤ ਆ, ਜਿਹੜੇ ਨਹੀਂ ਸਹਿਮਤ ਉਹ ਅੱਡ ਹੋ ਜਾਂਦੇ ਆ।
ਸੋ ਕੈਨੇਡਾ ਦੇ ਵਿੱਚ ਵੀ ਹੁਣ ਨਵੀਂ ਗਵਰਨਮੈਂਟ ਜਿਹੜੀ ਫਾਰਮ ਹੋਣੀ ਆ, ਹਨਾ, ਜਸਟਿਨ ਟਰੂਡੋ ਨੇ ਦੋ ਵਾਰੀ ਜਿਹੜਾ ਹੈਗਾ ਰਿਪੀਟ ਕੀਤਾ। ਇਸ ਵਕਤ ਜਿਹੜਾ ਹੈਗਾ ਸ਼ਾਇਦ ਆਪਾਂ ਗੱਲ ਕਰੀਏ ਪੰਜਾਬੀ ਕਮਿਊਨਿਟੀ ਦਾ ਇੱਥੇ ਬਹੁਤ ਜ਼ਿਆਦਾ ਡੋਮੀਨੇਟ ਹੈ, ਖਾਸ ਕਰਕੇ ਆਟਵਾ ਦੇ ਵਿੱਚ ਤਾਂ ਚਾਹੇ ਆਪਾਂ ਕਮਿਊਨਿਟੀ 5 ਤੋਂ 10% ਹੀ ਆ, ਪਰ ਜਿਹੜੀਆਂ ਹੋਰ ਪ੍ਰੋਵਿੰਸਾਂ ਹੈਗੀਆਂ, ਹਨਾ, ਖਾਸ ਕਰਕੇ ਜਿਵੇਂ ਜਿਹੜਾ ਹੈਗਾ ਟੋਰਾਂਟੋ ਹੋ ਗਿਆ, ਟੋਰਾਂਟੋ ਤੇ ਬਰੈਂਪਟਨ ਦਾ ਏਰੀਆ ਹੋ ਗਿਆ, ਸਰੀ ਹੋ ਗਿਆ, ਬਾਕੀ ਮੇਰੇ ਤੋਂ ਬਾਅਦ ਤੁਸੀਂ ਵੱਧ ਜਾਣਦੇ ਹੋ, ਸਾਰੇ ਬੰਦੇ ਨੂੰ ਪਤਾ ਹੀ ਹੈ ਵੀ ਕੈਨੇਡਾ 'ਚ ਕੀ ਕੀ ਹੈ। ਸੋ ਉੱਥੇ ਉਹਦੇ ਕਰਕੇ ਜਿਹੜਾ ਬਹੁਤ ਜ਼ਿਆਦਾ ਜਿਹੜੇ ਹੈਗੇ ਪੰਜਾਬੀ ਪੋਲੀਟੀਸ਼ੀਅਨ ਤੇ ਇੰਡੀਅਨ ਪੋਲੀਟੀਸ਼ੀਅਨ ਆ ਜਿਹੜੇ, ਉਹ ਇੱਥੋਂ ਦੀ ਰਾਜਨੀਤੀ ਨੂੰ ਪ੍ਰਭਾਵਿਤ ਕਰਦੇ ਆ। ਤੇ ਕੇਨ ਵਰਗੇ ਕਹਿੰਦੇ ਜਦੋਂ ਮੰਨ ਲਾ ਵੀ ਭਾਈ ਜਦੋਂ ਬੰਦੇ ਜਿੱਤਦੇ ਆ, ਹਾਰਦੇ ਆ, ਤਾਂ ਇੱਥੇ ਫਿਰ ਸਹੁੰ ਚੁਕਾਉਣ ਵੀ ਆਉਂਦੇ ਹੁੰਦੇ ਆ। ਤੇ ਆਪਾਂ ਇਹ ਪਾਰਲੀਮੈਂਟ ਅੰਦਰੋਂ ਵੀ ਤੁਹਾਨੂੰ ਦਿਖਾਵਾਂਗੇ, ਪਰ ਅੱਜ ਸਾਡੇ ਕੋਲ ਥੋੜਾ ਟਾਈਮ ਘੱਟ ਸੀਗਾ ਕਿਉਂਕਿ ਪਹਿਲਾਂ ਲਿਖਾਉਣਾ ਪੈਂਦਾ ਨਾਂ ਨੂੰ ਜਾਂ ਤੇ ਫਿਰ ਬਾਅਦ ਜਾਂਦੇ ਆ। ਸੋ ਘੈਂਟ ਲੱਗਿਆ ਮੈਨੂੰ ਤਾਂ ਯਾਰ, ਤੁਹਾਨੂੰ ਕਿਵੇਂ ਲੱਗਿਆ ਦੱਸਿਓ ਜਰੂਰ।